ਸਰ, Sunanda ਜੀ ਵਾਲੇ ਕੇਸ 'ਤੇ ਕੀ ਕਹਿਣਾ ਚਾਹੋਗੇ ਤੁਸੀਂ, ਤੁਹਾਨੂੰ ਕੀ ਲੱਗਦਾ ਆ?
ਦੇਖੋ ਜੀ, this is very unfortunate ਕਿ ਜਦੋਂ ਸਾਡੀ ਲਾਈਨ ਦੇ ਵਿੱਚ ਜਾਂ ਇਸ ਇੰਡਸਟਰੀ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਹੁੰਦਾ ਤਾਂ ਸਾਨੂੰ ਬਹੁਤ ਦੁੱਖ ਲੱਗਦਾ।
ਜੀ।
ਤੇ ਮੇਰੇ ਖਿਆਲ ਨਾਲ ਇਹ ਉਹ ਮਸਲੇ ਹੁੰਦੇ ਨੇ ਜਿਹੜੇ ਨਾ ਤੁਸੀਂ ਬਹਿ ਕੇ ਓਵਰ ਦਾ ਟੇਬਲ ਇਹਨਾਂ ਨੂੰ ਸੋਰਟ ਆਊਟ ਕਰ ਸਕਦੇ ਹੁੰਦੇ ਹੋ।
ਜੀ।
ਬਟ ਇਹਦੇ ਵਿੱਚ ਮੈਨੂੰ ਲੱਗਦਾ ਕਿ ਜਦੋਂ ਮੀਡੀਆ 'ਚ ਇਹ ਚੀਜ਼ ਸਾਹਮਣੇ ਆ ਜਾਂਦੀ ਹੈ, ਫਿਰ ਇਹ ਬਹੁਤ ਜ਼ਿਆਦਾ ਅੱਗੇ ਵੱਧ ਜਾਂਦੀ ਹੈ, ਫਿਰ ਇਹ ਹੱਥੋਂ ਵੀ ਨਿਕਲ ਜਾਂਦੀ ਹੈ। ਤੇ ਜੇ ਆਰਟਿਸਟ ਨਾਲ ਬੇਇਨਸਾਫੀ ਹੋਈ ਹੈ ਤਾਂ ਕਰਨ ਵਾਲੇ ਨੂੰ ਪਤਾ ਹੁੰਦਾ, ਤੇ ਜੇ ਕਰਨ ਵਾਲਾ ਸੱਚਾ ਤਾਂ ਉਹਨੂੰ ਇਮੀਡੀਏਟਲੀ ਆ ਕੇ ਆਪਣਾ ਦੱਸਣਾ ਚਾਹੀਦਾ ਕਿ ਨਹੀਂ, ਮੈਂ ਇਸ ਤਰ੍ਹਾਂ ਨਹੀਂ ਕੀਤਾ ਤੇ ਇੱਦਾਂ।
ਜੀ।
ਪਰ ਉਹ ਜਿੰਨਾ ਪ੍ਰੋਲੋਂਗ ਖਿੱਚਦੇ ਜਾਣਗੇ ਨਾ, ਉਨਾ ਉਸ ਗੱਲ ਨੂੰ ਵਿਗੜਦੀ ਜਾਏਗੀ ਔਰ ਦੋਵੇਂ ਪਾਸਿਓਂ ਸਪੋਰਟਰਸ ਆ ਜਾਣਗੇ, ਫਿਰ ਉਹ ਪਬਲਿਕ ਦਾ ਇੱਕ ਮੁੱਦਾ ਬਣ ਜਾਂਦਾ। ਮੇਰੇ ਖਿਆਲ ਨਾਲ ਇੱਥੋਂ ਤੱਕ ਨੌਬਤ ਆਉਣੀ ਨਹੀਂ ਚਾਹੀਦੀ। ਅਜੇ ਵੀ ਮੈਡਮ ਰਾਜ ਲਾਲੀ ਗਿੱਲ ਨਾ, she is quite capable to sort out the things. ਤੇ ਜੇ ਉਹਨਾਂ ਦੇ ਮੈਨੂੰ ਲੱਗਦਾ ਆਫਿਸ ਦੇ ਵਿੱਚੋਂ ਹੀ ਇਹ ਮਸਲਾ ਸੋਰਟ ਆਊਟ ਹੋ ਜਾਵੇ ਤਾਂ ਇਹ ਵੀ ਬਹੁਤ ਵਧੀਆ ਗੱਲ ਹੋਏਗੀ। ਮੇਰਾ ਮਤਲਬ ਹੈ ਮਹਿਲਾ ਕਮਿਸ਼ਨ ਚੋਂ।
ਜੀ।
ਤੇ ਬਾਕੀ ਮੈਂ ਇਹੀ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਇੱਕ ਬਹੁਤ ਵੱਡਾ ਮਸਲਾ ਇੱਦਾਂ ਨਹੀਂ ਕਿ ਇਹਨੂੰ ਇਵੈਂਟ ਬਣਾ ਲਿਆ ਜਾਏ, ਕਿਉਂਕਿ ਹਰ ਇੰਡਸਟਰੀ 'ਚ ਹਰ ਲਾਈਨ ਦੇ ਵਿੱਚ ਇੱਦਾਂ ਦੀਆਂ ਮੁਸ਼ਕਿਲਾਂ ਆਉਂਦੀਆਂ ਨੇ, ਚਾਹੇ ਉਹ ਮੈਡੀਕਲ ਲਾਈਨ ਲਾ ਲਓ, ਚਾਹੇ ਕੋਈ ਸਰਕਾਰੀ ਜੋਬ ਲਾ ਲਓ। ਬਟ ਇਹ ਹੈ ਕਿ ਇਹ ਗਲੈਮਰ ਵਰਲਡ ਹੈ ਸਾਡੀ ਜਿਹੜੀ ਇੰਡਸਟਰੀ ਹੈ, ਤੇ ਇਹਦੇ ਮੁੱਦੇ ਹਾਈਲਾਈਟ ਜ਼ਿਆਦਾ ਹੋ ਜਾਂਦੇ ਨੇ। ਸੋ ਮੈਨੂੰ ਲੱਗਦਾ ਕਿ ਇਹਨੂੰ ਇਵੈਂਟ ਨਹੀਂ ਬਣਾਉਣਾ ਚਾਹੀਦਾ, ਇਹਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਦੋਵਾਂ ਧਿਰਾਂ ਦਾ ਕਿਵੇਂ ਨਿਪਟਾਰਾ ਹੋ ਸਕੇ, ਬੈਠ ਕੇ ਦੋਨੋਂ ਸੈਟਿਸਫਾਈਡ ਹੋ ਜਾਣ।
ਜੀ।
ਤੇ ਸੁਨੰਦਾ ਨੂੰ, ਸਾਡੀ ਆਰਟਿਸਟ ਹੈ, ਅਸੀਂ ਉਹਨੂੰ ਇਹ ਵੀ ਅਸ਼ੋਰਟੀ ਹੈ ਕਿ ਸਾਰੇ ਹੀ ਉਹਦੇ ਨਾਲ ਖੜ੍ਹੇ ਨੇ, ਆਰਟਿਸਟ ਵੀ ਖੜ੍ਹੇ ਨੇ ਸਾਰੇ।
ਜੀ।
ਤੇ ਉਹ ਕੰਪਨੀ ਨੂੰ ਵੀ ਅਸੀਂ ਕਹਾਂਗੇ ਕਿ ਤੁਹਾਨੂੰ ਆਪਣਾ ਜ਼ਰੂਰ ਵਿਊ ਪੁਆਇੰਟ ਰੱਖਣਾ ਚਾਹੀਦਾ ਤੇ ਇਹਨੂੰ ਸੋਰਟ ਆਊਟ ਕਰਨਾ ਚਾਹੀਦਾ।
ਜੀ ਜੀ ਜੀ, ਕਿਉਂਕਿ ਹੁਣ ਬਹੁਤ ਸਾਰੇ ਸਰ ਆਰਟਿਸਟ ਨੇ ਜਿਹੜੇ ਬੋਲ ਰਹੇ ਨੇ ਕਿ ਹਾਂ ਸਾਡੇ ਨਾਲ ਵੀ ਇਸ ਤਰ੍ਹਾਂ ਹੋਇਆ, ਜਿਨ੍ਹਾਂ ਨੇ ਕੰਪਲੇਂਟ ਵੀ ਕੀਤੀ ਆ।
ਹਾਂ ਬਿਲਕੁਲ ਜੀ, ਦੇਖੋ ਜਿਹੜੀ ਚੀਜ਼ ਇੱਕ ਵਾਰੀ ਉੱਠਦੀ ਹੈ ਫਿਰ ਉਹ ਜਿਹੜੇ ਜਿਹੜੇ ਵੀ ਜਿੱਥੇ ਜਿੱਥੇ ਦੇ ਵਿਕਟਿਮ ਹੁੰਦੇ ਨੇ ਉਹ ਸਾਹਮਣੇ ਆਉਂਦੇ ਨੇ। ਬਟ ਮੈਨੂੰ ਲੱਗਦਾ ਕਿ ਹਰ ਕੇਸ ਵਿੱਚ ਅਲੱਗ ਤਰ੍ਹਾਂ ਦੇ ਇਸ਼ੂਜ਼ ਹੁੰਦੇ ਨੇ। ਜਦੋਂ ਤੁਸੀਂ ਹਰ ਕੇਸ ਨੂੰ ਸਟੱਡੀ ਕਰਦੇ ਹੋ ਤਾਂ ਉਹਦੇ 'ਚ ਅਲੱਗ-ਅਲੱਗ ਐਂਗਲ ਨਿਕਲਦੇ ਨੇ, ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਨਿਕਲਦੀਆਂ। ਬਟ ਜ਼ਿਆਦਤੀ ਕਿਸੇ ਨਾਲ ਵੀ ਨਹੀਂ ਹੋਣੀ ਚਾਹੀਦੀ, ਸਪੈਸ਼ਲੀ ਜੇ ਤੁਸੀਂ ਆਰਟਿਸਟ ਦੀ ਗੱਲ ਕਰੋ ਤੇ ਮੈਂ ਜ਼ਰੂਰ ਕਹਾਂਗਾ ਕਿ ਆਰਟਿਸਟ ਨੇ ਮਿਹਨਤ ਬੜੀ ਕੀਤੀ ਹੁੰਦੀ ਇੱਕ ਲੈਵਲ ਤੱਕ ਪਹੁੰਚਣ ਵਾਸਤੇ, ਹੈ ਨਾ? ਤਾਂ ਹੀ ਕੋਈ ਕੰਪਨੀ ਉਹਦੇ ਨਾਲ ਐਗਰੀਮੈਂਟ ਕਰਦੀ ਹੈ ਜਦੋਂ ਕਿਸੇ ਲੈਵਲ 'ਤੇ ਪਹੁੰਚ ਜਾਂਦਾ ਹੈ, ਹੈ ਨਾ?
ਜੀ ਬਿਲਕੁਲ।
ਜਾਂ ਉਹਦੇ 'ਚ ਉਹ ਕੈਪੇਬਿਲਿਟੀ ਹੁੰਦੀ ਹੈ ਕਿ ਇਹ ਕੱਲ੍ਹ ਨੂੰ। ਤੇ ਮੈਨੂੰ ਲੱਗਦਾ ਕਿ ਕਲਾ ਜਿਹੜੀ ਹੈ ਸੂਖਮ ਹੁੰਦੀ ਹੈ, ਸੂਖਮ ਭਾਵਨਾਵਾਂ ਵਾਲੀ ਹੁੰਦੀ ਹੈ। ਕਲਾ ਦਾ ਕਲਾਕਾਰ ਦਾ ਮਨ ਇੱਦਾਂ ਨਹੀਂ ਦੁਖੀ ਕਰਨਾ ਚਾਹੀਦਾ ਔਰ ਇਹਨੂੰ ਬਹਿ ਕੇ ਸੋਰਟ ਆਊਟ ਕਰ ਲੈਣਾ ਚਾਹੀਦਾ। ਔਰ ਮੈਂ ਕੰਪਨੀ ਬਾਰੇ ਵੀ ਜਿੰਨਾ ਕੁ ਸੁਣਿਆ ਕਿ ਉਹਨਾਂ ਵੀ ਹੁਣ ਪਿੱਛੇ ਜਿਹੇ ਕਾਫੀ ਅੱਛੇ ਕੰਮ ਕੀਤੇ ਨੇ, ਉਹ ਵੀ ਰਿਸਪੋਂਸੀਬਲ ਲੱਗ ਰਹੇ ਨੇ ਮੈਨੂੰ ਕਿ ਜ਼ਿੰਮੇਦਾਰ ਲੋਕ ਨੇ। ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ pinky dalliwal, ਉਹਨਾਂ ਦੀ ਟੀਮ, ਸਾਰੇ ਬੈਠ ਕੇ ਸੋਰਟ ਆਊਟ ਕਰੋ। ਮੇਰੀ ਰਿਕੁਐਸਟ ਹੈ ਸਾਰਿਆਂ ਨੂੰ।
ਜੀ, thank you so much sir, thank you.
Okay ਜੀ, ਓਕੇ।
Thank you.